और क्या बना रहे हो आप?
ਛਾਬਾ ਰੰਗੀ ਜਾਂਦੇ ਆ।
स्कूल नहीं गए?
ਸਕੂਲ ਅੱਜ ਛੁੱਟੀ ਸੀ ਸਾਡੀ ਸਰਕਾਰੀ। ਇਹ ਅਸੀਂ 15 ਸਾਲ ਤੋਂ ਕੰਮ ਕਰਦੇ ਰਹੇ ਆ ਤੇ ਹੁਣ ਵੀ ਅਸੀਂ ਕਰਦੇ ਆ। ਸਕੂਲੋਂ ਆ ਕੇ ਬਸ ਕੰਮ ਕਰ ਲੈਂਦੇ ਆ ਇਹ।
और एक बात बताओ कि इतनी गर्मी में भी मैं बहुत दिनों से देख रहा हूँ।
गर्मी में भी करना पड़ता है गुजारा पानी, बच्चों को तो रोटी पानी खिलानी है नहीं।
ਅੱਛਾ।
हाँ।
ਇਹਦਾ ਕੀ ਰੇਟ ਹੈ?
ਹਾਂ, 150 ਰੁਪਏ ਦੀ।
150 ਰੁਪਏ ਦਾ ਇੱਕ?
ਹਾਂ।
ਤੇ ਛੋਟਾ ਵਾਲਾ?
ਆਹ 50 ਰੁਪਏ।
ਇਹ 50 ਰੁਪਏ ਦਾ। ਤੇ ਆਹ?
ਆਹ 70 ਦਾ।
ਇਹ 70 ਰੁਪਏ ਦਾ। ਰੇਟ ਤੈਨੂੰ ਯਾਦ ਕਿਵੇਂ ਹੈ?
ਇਹ ਬਹੁਤ ਟਾਈਮ ਤੋਂ ਯਾਦ ਆ।
ਅੱਛਾ, ਤੇ ਇਹ ਜਗ੍ਹਾ ਕਿਹੜੀ ਹੈ ਜੇ ਕਿਸੇ ਨੇ ਤੁਹਾਡੇ ਕੋਲੋਂ ਇਹ ਸਮਾਨ ਲੈਣਾ ਹੋਵੇ ਤਾਂ?
ਢਿਲਵਾਂ ਬਾਈਪਾਸ।
ਢਿਲਵਾਂ ਬਾਈਪਾਸ, ਜ਼ਿਲ੍ਹਾ?
ਜ਼ਿਲ੍ਹਾ ਫਰੀਦਕੋਟ, ਬਲਾਕ ਕੋਟਕਪੂਰਾ।
झाड़ू, पंखी, टोकरी, छापा, ये सारे कुछ बनाते हैं।
ਜਦੋਂ ਤੁਸੀਂ ਫਰੀਦਕੋਟ ਤੋਂ ਬਠਿੰਡਾ ਜਾਂਦੇ ਹੋ ਤਾਂ ਕੋਟਕਪੂਰਾ ਲੰਘਦੇ ਸਾਰ, ਕੋਟਕਪੂਰਾ ਕ੍ਰਾਸ ਕਰਕੇ, ਇੱਥੋਂ ਬਾਜਾਖਾਨਾ 16 ਕਿਲੋਮੀਟਰ ਹੈ ਤੇ ਬਠਿੰਡਾ 44 ਕਿਲੋਮੀਟਰ ਤੇ ਗੰਗਾਨਗਰ ਹੈ 168 ਕਿਲੋਮੀਟਰ। ਅਸੀਂ ਗੱਲ ਕਰਦੇ ਹਾਂ, ਜਿੱਦਾਂ ਕਹਿੰਦੇ ਆ ਕਿ ਪਲਾਸਟਿਕ ਸਾਨੂੰ ਨਹੀਂ ਯੂਜ਼ ਕਰਨਾ ਚਾਹੀਦਾ, ਸਿੰਗਲ ਯੂਜ਼ ਪਲਾਸਟਿਕ ਬੈਨ ਵੀ ਕੀਤਾ ਗਵਰਨਮੈਂਟ ਨੇ, ਲੇਕਿਨ ਕੁਝ ਐਸੇ ਸਾਡੇ ਕੋਲੇ ਕਾਮੇ ਨੇ ਜਿਹੜੇ ਆਪਣੇ ਰੋਜ਼ੀ ਰੋਟੀ ਕਮਾਉਂਦੇ ਨੇ ਔਰ ਵੱਖ-ਵੱਖ ਚੀਜ਼ਾਂ ਜਿਹੜੀਆਂ ਬਣਾਉਂਦੇ ਨੇ ਔਰ ਉਹ ਘਰਾਂ ਦੇ ਵਿੱਚ ਅਸੀਂ ਪਹਿਲਾਂ ਭੁੱਲ ਚੁੱਕੇ ਹਾਂ। ਹਾਲਾਂਕਿ ਪਹਿਲਾਂ ਤੂਤ ਦੇ, ਬੈਂਤ ਦੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਬਣਾਉਂਦੇ ਸੀਗੇ, ਲੇਕਿਨ ਹੁਣ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਤੁਸੀਂ ਵੀ ਉਪਰਾਲਾ ਕਰ ਸਕਦੇ ਹੋ। ਔਰ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ ਔਰ ਬਹੁਤ ਸੋਹਣੀਆਂ ਚੀਜ਼ਾਂ ਨੇ, ਜਿੱਦਾਂ ਬਾਸਕਟ ਨੇ ਔਰ ਸਟੈਂਡ ਹੈ ਤੇ ਝਾੜੂ ਹੈ ਔਰ ਬੜੇ ਲੰਬੇ ਸਮੇਂ ਤੋਂ ਇਹ ਇੱਥੇ ਕੰਮ ਕਰਦੇ ਰਹੇ ਨੇ ਇਹ ਬੱਚੇ ਔਰ ਬਹੁਤ ਸੋਹਣਾ ਬਣਾਉਂਦੇ ਨੇ। और बात सुनना मेरी, ये बहुत अच्छा बना रहे हो आप। कितनी देर से इधर हो? इधर आओ मेरे पास। कितनी देर से है इधर?
देर से?
ये कितनी देर से है इधर?
हम 12-13 साल हो गए इधर।
अच्छा, ये कहाँ से सीखा आपने ये काम?
हैं? हमारे ਪਿੰਡ में यही काम होता है।
अच्छा।
हाँ।
तो ये लकड़ी किसकी होती है ये?
ये बांस की लकड़ी है।
बांस की लकड़ी है। और कितनी देर से यहाँ काम कर रहे हो यहाँ पे?
12-13 साल हो गए काम करते हुए हमारे को। हाँ।
तो खुद बनाते हो?
हाँ, झाड़ू खुद बनाते हैं।
और एक बात बताओ कि इतनी गर्मी में भी मैं बहुत दिनों से देख रहा हूँ।
गर्मी में भी करना पड़ता है गुजारा पानी, बच्चों को तो रोटी पानी खिलानी है नहीं।
अच्छा।
हाँ।
तो कितना दिहाड़ी बन जाता है?
दिहाड़ी दुकानदारी के हाथ में है दिहाड़ी, किसी दिन बन जाती है, किसी दिन नहीं भी बनती है, किसी दिन खर्चे जोगे ही बिकता है बस।
अच्छा, कौन कौन सी चीज़ें आपके पास हैं?
यही सारा सामान ही है हमारे पास में।
क्या बोलते हैं आपको, बोलो।
छाबा बन।
जिसने लेना हो, एड्रेस बता सकते हो आप? नहीं।
ਦੇਖੋ, ਇਹਨਾਂ ਨੂੰ ਆਪਣਾ ਐਡਰੈਸ ਵੀ ਨਹੀਂ ਪਤਾ। ਆਹ ਦੇਖੋ, ਬਹੁਤ ਸੋਹਣੀਆਂ ਚੀਜ਼ਾਂ ਇਹਨਾਂ ਨੇ ਬਣਾਈਆਂ ਹੈ। ਅਸੀਂ ਜਦੋਂ ਪੁਰਾਣੇ ਸਮੇਂ ਦੇ ਵਿੱਚ ਰੋਟੀਆਂ ਰੱਖਦੇ ਸਨ ਘਰਾਂ ਦੇ ਵਿੱਚ ਜਾਂ ਕੋਈ ਸਬਜ਼ੀ ਭਾਜੀ ਰੱਖਣ ਦੇ ਲਈ, ਇਹ ਬਹੁਤ ਅੱਛਾ ਮਟੀਰੀਅਲ ਹੈਗਾ। ਸਿੰਗਲ ਯੂਜ਼ ਪਲਾਸਟਿਕ ਨੂੰ ਜਦੋਂ ਅਸੀਂ ਨਾ ਕਹਿੰਦੇ ਆ, ਉਦੋਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੀ ਲੋੜ ਆ। ਔਰ ਇਹਨਾਂ ਕਾਮਿਆਂ ਨੂੰ, ਇਹਨਾਂ ਕਿਰਤੀਆਂ ਨੂੰ ਦੇਖੋ, ਆਪਣੀ ਇਹ ਜਿਹੜੀ ਹੈ ਇੱਥੇ ਲਾ ਰਹੇ ਨੇ, ਛੱਤ ਲਾ ਰਹੇ ਨੇ। ਸੋ ਇੱਥੇ ਦੋ ਦੁਕਾਨਾਂ ਨੇ। ਤੁਸੀਂ ਕੀ ਕਰਦੇ ਹੋ? ਆਪ ਕੀ ਕਰਤੇ ਹੈ?
ਪੜ੍ਹਨ ਜਾਣਾ, ਨੌਵੀਂ ਕਲਾਸ ਹੈ।
ਪੰਜਾਬੀ ਵਧੀਆ ਬੋਲਦਾ ਤੂੰ ਤਾਂ।
ਹਾਂਜੀ।
ਅੱਛਾ, ਤੈਨੂੰ ਆਉਂਦਾ ਇਹ ਸਾਰਾ ਕੁਝ ਸਮਾਨ?
ਹਾਂਜੀ।
ਤੇ ਜੇ ਕੋਈ ਸਿੱਖਣਾ ਚਾਹਵੇ ਤੇਰੇ ਤੋਂ, ਸਿੱਖ ਸਕਦਾ ਹੈ? ਜੇ ਬਣਾਉਣਾ ਕੋਈ ਕਹੇ ਮੈਨੂੰ, ਮੈਂ ਕਹਾਂ ਮੈਨੂੰ ਸਿਖਾ ਦਿਓ?
ਹਾਂ, ਮੈਨੂੰ ਬਣਾਉਣੇ ਨਹੀਂ ਆਉਂਦੇ।
ਬਣਾਉਣਾ ਨਹੀਂ ਆਉਂਦਾ। ਫਿਰ ਤੂੰ ਵੇਚਦਾ ਇਹਨਾਂ ਨੂੰ?
ਹਾਂ।
ਕਿੰਨੇ ਕਿੰਨੇ ਦਾ ਰੇਟ ਦੱਸ ਆ ਇੱਧਰ। ਇਹਦਾ ਕੀ ਰੇਟ ਹੈ?
ਆਹ 150 ਰੁਪਏ ਦੀ।
150 ਰੁਪਏ ਦਾ ਇੱਕ?
ਹਾਂ।
ਤੇ ਛੋਟਾ ਵਾਲਾ?
ਆਹ 50 ਰੁਪਏ।
ਇਹ 50 ਰੁਪਏ ਦਾ। ਤੇ ਆਹ?
ਆਹ 70 ਦਾ।
ਇਹ 70 ਰੁਪਏ ਦਾ। ਰੇਟ ਤੈਨੂੰ ਯਾਦ ਕਿਵੇਂ ਹੈ?
ਇਹ ਬਹੁਤ ਟਾਈਮ ਤੋਂ ਯਾਦ ਆ।
ਅੱਛਾ, ਤੇ ਇਹ ਕੀ ਹੈ?
ਇਹ ਲੈਕਚਰ ਸਟੈਂਡ ਆ।
ਹੈਂ?
ਸਟੈਂਡ ਆ ਜੀ।
ਸਟੈਂਡ ਹੈ, ਅੱਛਾ। ਤੇ
ਗੰਗੇ ਬੁਰਸ਼ ਪਾਉਣਾ। ਆਹ 30 ਰੁਪਏ।
ਤੇ ਝਾੜੂ ਵਾਲੀ ਪਾਰਟੀ ਵਾਲੇ ਨਹੀਂ ਆਏ ਤੁਹਾਡੇ ਕੋਲੇ ਵੀ ਸਾਡਾ ਚੋਣ ਨਿਸ਼ਾਨ ਤੁਸੀਂ ਚੱਕੀ ਫਿਰਦੇ ਹੋ?
ਨਹੀਂ।
ਪਤਾ ਹੈ ਚੋਣ ਨਿਸ਼ਾਨ, ਇਲੈਕਸ਼ਨ ਬਾਰੇ ਪਤਾ ਹੈ?
ਹਾਂਜੀ।
ਕੌਣ ਕੌਣ ਇਲੈਕਸ਼ਨ ਲੜ ਰਿਹਾ, ਪਤਾ ਹੈ?
ਹੁਣ ਤਾਂ ਨਹੀਂ ਪਤਾ।
ਅੱਛਾ, ਪੰਜਾਬ ਦਾ ਮੁੱਖ ਮੰਤਰੀ?
ਭਗਵੰਤ ਮਾਨ।
ਚਲੋ, ਇਹ ਝਾੜੂ ਵੈਸੇ ਤਾਂ ਇਹ ਬਣਾਉਂਦੇ ਵੀ ਨੇ ਔਰ ਇਹ ਹੋਰ ਵੀ ਸਮਾਨ ਹੈ। ਤੇ ਇਹ ਜਗ੍ਹਾ ਕਿਹੜੀ ਹੈ ਜੇ ਕਿਸੇ ਨੇ ਤੁਹਾਡੇ ਕੋਲੋਂ ਇਹ ਸਮਾਨ ਲੈਣਾ ਹੋਵੇ ਤਾਂ?
ਆਹ ਢਿਲਵੀਂ।
ਪੂਰਾ ਢਿਲਵਾਂ?
ਢਿਲਵਾਂ ਬਾਈਪਾਸ।
ਢਿਲਵਾਂ ਬਾਈਪਾਸ, ਜ਼ਿਲ੍ਹਾ?
ਜ਼ਿਲ੍ਹਾ ਫਰੀਦਕੋਟ, ਬਲਾਕ ਕੋਟਕਪੂਰਾ।
ਜਿਹੜਾ ਬੰਦਾ ਕੋਟਕਪੂਰੇ ਤੋਂ ਬਠਿੰਡੇ ਨੂੰ ਜਾ ਰਿਹਾ ਹੈ, ਉਹ ਕਿੰਨੀ ਦੂਰ ਇੱਥੇ ਆਵੇ?
ਜਿਹੜਾ ਕੋਟਕਪੂਰੇ ਤੋਂ ਬਠਿੰਡੇ ਜਾ ਰਿਹਾ?
ਹਾਂ, ਕੋਟਕਪੂਰੇ ਤੋਂ ਬਾਅਦ ਕੀ ਆਊਗਾ? ਢਿਲਵਾਂ ਆਊਗਾ।
ਹਾਂ, 6 ਕੁ ਕਿਲੋਮੀਟਰ ਹੈ।
ਸੋ ਦੇਖੋ, ਮਿਹਨਤ ਕਰ ਰਹੇ ਨੇ। ਇਹਨਾਂ ਦੀ ਮਦਰ, ਤੁਹਾਡੇ ਮਦਰ ਹੈ?
ਹਾਂਜੀ।
ਤੇ ਤੁਸੀਂ ਭੈਣ ਭਰਾ ਇੱਥੇ ਖੜਦੇ ਹੋ?
ਹਾਂਜੀ।
ਤੇ ਸਕੂਲ ਕਿਤੇ ਜਾਂਦੇ ਹੋ?
ਅੱਜ ਤਾਂ ਛੁੱਟੀ ਆ, ਜਿੱਦਣ ਸਕੂਲ ਲੱਗਦਾ ਉੱਦਣ ਜਾਂਦੇ ਹਾਂ।
ਅੱਛਾ, ਗੁੱਡ।
ਛੁੱਟੀ ਵਾਲੇ ਟਾਈਮ ਆਉਂਦੇ ਹਾਂ।
ਅੱਛਾ, ਇਹ ਲੱਕੜਾਂ ਤੁਸੀਂ ਇੱਥੇ ਲਾਉਣੀਆਂ?
हाँ, झोपड़ी छाएंगे इधर।
ਇਹ ਕਿੱਥੇ ਲੈ ਕੇ ਆਏ ਹੋ?
ये नहर से ਪੱਟ के लेके आए।
10-15 साल हो गए।
हाँ।
तो काम कैसे चलता है आपका?
हाँ, चल जाता है। कभी दिहाड़ी बन जाती है, कभी दिहाड़ी से ऊपर भी हो जाते हैं, कभी नहीं होते हैं। ऐसा ऐसे जैसे गाहक पड़े तैसे ही बन जाते हैं।
ये आप सब खुद बनाते हो?
हाँ, झाड़ू, पंखी, टोकरी, छापा, ये सारे कुछ बनाते हैं।
ये सारा कुछ आप बनाते हो?
हाँ, हम बनाते हैं।
तो कितने बजे तक होते हो आप? सुबह कितने बजे आते हो?
सुबह आ जाते हैं, 9 बजे आ जाते हैं, 8 बजे भी, कभी 10-11 बजे भी आ जाते हैं।
तो वापस कितने बजे जाते हो?
चले जाते हैं 5-6 बजे।
5-6 बजे चले जाते हो।
हाँ।
6 बजे चले जाते हैं।
किसी ने लेने आना हो, जैसे स्पेशल लेने आना हो, मुक्तसर से आना हो, तो ये कहाँ पर आए? फरीदकोट में कहाँ पड़ता है ये?
फरीदकोट में जे तो बठिंडा से बीच में है और कोटकपूरा के बीच में है।
कौन सी जगह है ये?
कौन सा जगह है ये, क्या नाम है इस जगह का?
इस जगह का पिंड तो पीछे रह गया, ढेलमा, ये नहर, हाँ, नहर पे।
कोटकपूरा यहाँ से कितनी दूर है?
कोटकपूरा है यहाँ से कितना दूर होगा, थोड़ी ज़्यादा दूर भी नहीं है वैसे, 10 रुपये लगते हैं यहाँ से।
तो 1-2 किलोमीटर होगा।
हाँ, हाँ, हाँ।
और क्या बना रहे हो आप?
ਛਾਬਾ ਰੰਗੀ ਜਾਂਦੇ ਆ।
स्कूल नहीं गए?
ਸਕੂਲ ਅੱਜ ਛੁੱਟੀ ਸੀ ਸਾਡੀ ਸਰਕਾਰੀ।
तो आपके माता पिता नहीं काम करते, आप कर रहे हो?
माता पिता भी काम करते हैं।
मतलब आप तीन जने यहाँ पर बस काम कर रहे हो?
हाँ।
तो आपके माता पिता कहाँ हैं?
वहाँ पीछे हैं।
अच्छा, मतलब आप यहाँ काम करते हो?
ਹਾਂ। ਮੇਰਾ ਨਾਂ ਆਰਤੀ ਆ ਤੇ ਮੈਂ 9ਵੀਂ ਜਮਾਤ ਵਿੱਚ ਪੜ੍ਹਦੀ ਹਾਂ ਸਰਕਾਰੀ ਹਾਈ ਸਕੂਲ 'ਚ। ਤੇ ਕੀ ਨਾ ਮੇਰੀ ਉਮਰ 11 ਸਾਲ ਆ। 11 ਸਾਲ ਆ। ਇਹ ਅਸੀਂ 15 ਸਾਲ ਤੋਂ ਕੰਮ ਕਰਦੇ ਰਹੇ ਆ ਤੇ ਹੁਣ ਵੀ ਅਸੀਂ ਕਰਦੇ ਆ। ਅਸੀਂ ਇਕੱਲਾ ਝਾੜੂ ਤੇ ਪੱਖੀ ਬਣਾਉਂਦੇ ਆ ਬਸ, ਤੇ ਸਕੂਲੋਂ ਆ ਕੇ ਬਸ ਕੰਮ ਕਰ ਲੈਂਦੇ ਆ ਇਹ।
ਦੇਖੋ, ਇਹ ਹੈ ਮਿਹਨਤ ਨੂੰ ਸਲਾਮ ਔਰ ਇਹਨਾਂ ਲੋਕਾਂ ਨੂੰ ਪ੍ਰਮੋਟ ਕਰਨ ਦੀ ਲੋੜ ਹੈ, ਇਹਨਾਂ ਕਾਮਿਆਂ ਨੂੰ ਪ੍ਰਮੋਟ ਕਰਨ ਦੀ ਲੋੜ ਹੈ, ਤਾਂ ਜੋ ਅਸੀਂ ਬਾਜ਼ਾਰਾਂ ਦੇ ਵਿੱਚ ਵੀ ਬਹੁਤ ਪੈਸੇ ਖਰਚਦੇ ਹਾਂ, ਲੇਕਿਨ ਇਹ ਚੀਜ਼ਾਂ ਬੜੀਆਂ ਹੰਢਣਸਾਰ ਨੇ ਔਰ ਇਹਦਾ ਇਨਵਾਇਰਨਮੈਂਟ ਦੇ ਵਿੱਚ ਕੋਈ ਨੁਕਸਾਨ ਨਹੀਂ ਪਹੁੰਚਦਾ ਔਰ ਇਹਨਾਂ ਦੀ ਕਿਰਤ ਹੈ, ਮਿਹਨਤ ਹੈ ਔਰ ਇਹਨਾਂ ਨੂੰ ਪ੍ਰਮੋਟ ਕਰਨ ਦੇ ਲਈ ਸਾਡਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਜ਼ਰੂਰ ਦੱਸਣਾ।